ਧੰਨਾਂ ਭਗਤ ਬਿਰਧ ਆਸ਼ਰਮ ਪਹੁੰਚੇ ਕਰਨਲ ਸਰਦਾਰ ਸੁਰਿੰਦਰ ਸਿੰਘ ਜੀ, ਜਿਨ੍ਹਾਂ ਨੇ ਆਪਣੀ 50ਵੀਂ ਸਾਲਗਿਰਾ ਆਸ਼ਰਮ ਦੇ ਬਜ਼ੁਰਗਾਂ ਦੇ ਨਾਲ ਉਹਨਾਂ ਨੂੰ ਸਮੋਸੇ, ਜਲੇਬੀਆਂ ਤੇ ਬਹੁਤ ਸਾਰਾ ਪਿਆਰ ਦੇ ਕੇ ਮਨਾਈ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਚੜ੍ਹਦੀ ਕਲਾ ਰੱਖਣ ਤੇ ਇਹਨਾਂ ਦਾ ਜੀਵਨ ਸਫਲ ਰਹੇ। ਤੇ ਇਹਨਾਂ ਨੇ ਆਸ਼ਰਮ ਦੇ ਵਿੱਚ ਕੂਲਰ ਦੀ ਜੋ ਸੇਵਾ ਕਰਵਾਈ ਗੁਪਤਾ ਸਾਹਿਬ ਜੀ ਤੇ ਉਹਨਾਂ ਦੇ ਨਾਲ ਸਾਰਿਆਂ ਨੇ ਰਲ ਕੇ ਹੀ ਹਿੱਸਾ ਪਾਇਆ।
ਕਲੱਬ ਨੇ।
ਤੇ ਸੋਨੂ ਚੌਹਾਨ ਜੀ, ਇਹਨਾਂ ਦਾ ਵੀ ਆਉਣ ਤੇ ਬਹੁਤ ਧੰਨਵਾਦ। ਸਾਡੇ ਗੁਪਤਾ ਜੀ ਜੋ ਹਰ ਸਮੇਂ ਤਤਪਰ ਰਹਿੰਦੇ ਨੇ ਆਸ਼ਰਮ ਦੇ ਵਿੱਚ, ਕਿਸੇ ਵੀ ਪ੍ਰਕਾਰ ਦੀ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਇਹ ਹਮੇਸ਼ਾ ਹੀ ਖੜ੍ਹਦੇ ਨੇ। ਤੇ ਅੱਜ ਸਾਡੇ ਭੈਣ ਜੀ ਵੀ ਆਸ਼ਰਮ 'ਚ ਆਏ ਨੇ, ਤਾਂ ਉਹਨਾਂ ਦਾ ਵੀ ਜੀ ਆਇਆਂ, ਬਹੁਤ ਬਹੁਤ ਧੰਨਵਾਦ। ਤੇ ਸਾਰਿਆਂ ਦਾ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਜਿਹੜੀ ਮਰਜ਼ੀ ਭਾਸ਼ਾ 'ਚ ਬੋਲ ਦਿਓ।
ਭਾਸ਼ਾ 'ਚ ਕੋਈ ਦਿੱਕਤ ਨਹੀਂ।
ਦੱਸ।
Thank you everyone. My first visit to Dhanna Bhagat Ashram. I am feeling very happy. It has been managed very well. And now the new building is coming up. I'm sure in next 5-10 years we will have a much better arrangements here. All the best. Whatever I can do as the capacity of the chairman of this institution, I will endeavor my level best.
ਧੰਨਾਂ ਭਗਤ ਬਿਰਧ ਆਸ਼ਰਮ ਮਿਰਜ਼ਾਪੁਰ ਦੇ ਵਿੱਚ ਜਿਹੜੀ ਨਵੀਂ ਬਿਲਡਿੰਗ ਬਿਰਧ ਆਸ਼ਰਮ ਦੀ ਬਣ ਰਹੀ ਹੈ, ਲਗਭਗ 1 ਏਕੜ ਤੋਂ ਵੀ ਉੱਪਰ ਦੇ ਵਿੱਚ ਇਹ ਜਿਹੜਾ ਆਸ਼ਰਮ ਬਣਨ ਜਾ ਰਿਹਾ ਹੈ। ਉਹਦੇ ਵਿੱਚ ਸਾਡੇ ਸੋਸ਼ਲ ਅਵੇਅਰਨੈਸ ਸਟੈਂਡ ਯੂਕ ਦੇ ਸਾਡੇ ਸਰਪ੍ਰਸਤ ਕਰਨਲ ਸੁਰਿੰਦਰ ਸਿੰਘ ਜੀ ਉਚੇਚੇ ਤੌਰ ਤੇ ਅੱਜ ਇੱਥੇ ਆਏ ਨੇ ਕਿ ਉਹਨਾਂ ਦੀ ਜਿਹੜੀ 50ਵੀਂ ਵਿਆਹ ਦੀ ਵਰ੍ਹੇਗੰਢ ਜਿਹੜੀ ਹੈ, ਉਹ ਉਹਨਾਂ ਦੀ ਇੱਛਾ ਸੀਗੀ ਵੀ ਇੱਥੇ ਦੇ ਇਨਮੇਟਸ ਦੇ ਨਾਲ ਜਿਹੜੀ ਉਹ ਮਨਾਈ ਜਾਵੇ। ਅੱਜ ਉਹਨਾਂ ਲਈ ਉਹ ਗਰਮ ਗਰਮ ਸਮੋਸੇ ਤੇ ਗਰਮ ਗਰਮ ਜਲੇਬੀਆਂ, ਨਾਲ ਉਹਨਾਂ ਦੇ ਚਾਹ, ਸਾਰਿਆਂ ਦਾ ਹਾਲ ਚਾਲ ਵੀ ਪਿੱਛੇ ਪੁੱਛਿਆ ਤੇ ਉਹਨਾਂ ਲਈ ਖਾਣ ਪੀਣ ਦਾ ਵੀ ਸਾਰਾ ਸਮਾਨ ਲੈ ਕੇ ਆਏ ਨੇ। ਸੋ ਇੱਥੇ ਦੇ ਜਿਹੜੇ ਮੁਖੀ ਨੇ ਲੱਖਾ ਜੀ, ਗੁਰਸੇਵਕ ਸਿੰਘ ਜੀ ਲੱਖਾ, ਬਹੁਤ ਮਨ ਖੁਸ਼ ਹੋਇਆ ਕਿ ਇੱਥੇ ਦੀ ਆਲੇ ਦੁਆਲੇ ਦੀ ਗਰੀਨਰੀ ਦੇਖ ਕੇ ਪਰਿਆਵਰਨ ਨੂੰ ਸੰਭਾਲਣ ਦੀ ਜਿਹੜੀ ਇਹਨਾਂ ਦੀ ਸੋਚ ਹੈ, ਉਹ ਇੱਕ ਬਹੁਤ ਹੀ ਅੱਛੀ ਹੈ। ਆਉਣ ਵਾਲੇ ਸਮੇਂ ਜਿਹੜਾ ਇਹ ਬਿਰਧ ਆਸ਼ਰਮ ਬਹੁਤ ਹੀ ਬੁਲੰਦੀਆਂ ਤੇ ਹੋਊਗਾ ਔਰ ਇਹਦਾ ਨਾਮ ਜਿਹੜਾ ਦੇਸ਼ ਵਿਦੇਸ਼ ਦੇ ਵਿੱਚ ਜਿਹੜਾ ਚਮਕੂਗਾ। ਜਿਵੇਂ ਇਹਨਾਂ ਦੀ ਸਾਰੀ ਟੀਮ ਜਿਹੜੀ ਹੈ, ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਖਾਸ ਤੌਰ ਤੇ ਸਾਡੇ ਕਰਨਲ ਸੁਰਿੰਦਰ ਸਿੰਘ ਜੀ ਦਾ ਇੱਥੇ ਆਇਆਂ ਦਾ, ਇਹਨਾਂ ਦਾ ਅਸੀਂ ਜੀ ਆਇਆਂ ਵੀ ਕਹਿੰਦੇ ਹਾਂ ਆਸ਼ਰਮ ਵੱਲੋਂ। ਬਹੁਤ ਹੀ ਅੱਛੀ ਇਹਨਾਂ ਦੀ ਸੋਚ ਹੈ, ਇਹਨਾਂ ਦੀ ਸੋਚ ਨੂੰ ਸਲਾਮ ਹੈ। Thank you very much. ਮੇਰੇ ਨਾਲ ਮੇਰੇ ਧਰਮ ਪਤਨੀ ਪ੍ਰੇਮਲਤਾ ਗੁਪਤਾ ਜੀ ਵੀ ਆਏ ਨੇ ਔਰ ਇਹਦੇ ਨਾਲ ਸਾਡੇ ਸੋਨੂ ਚੌਹਾਨ ਜੀ, ਜੋ ਯੂਥ ਕਲੱਬ ਅਲੀਪੁਰ ਦੇ ਪ੍ਰਧਾਨ ਨੇ, ਇਹ ਵੀ ਇੱਥੇ ਨਾਲ ਆਏ ਨੇ। ਇਹ ਸਾਰਿਆਂ ਦਾ ਬਹੁਤ ਬਹੁਤ ਔਰ ਖਾਸ ਤੌਰ ਤੇ ਮੈਂ ਗੁਰਸੇਵਕ ਸਿੰਘ ਜੀ ਲੱਖਾ ਜੀ ਦਾ ਬਹੁਤ ਧੰਨਵਾਦ ਕਰਨਾ ਚਾਹੂੰਗਾ ਵੀ ਸਾਨੂੰ ਇੱਥੇ ਸੇਵਾ ਕਰਨ ਦਾ ਇਹਨਾਂ ਨੇ ਮੌਕਾ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਜੀ।